ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਅੱਜ ਲਾਧੂਕਾ ਮੰਡੀ ਦੇ ਵਿੱਚ ਟੈਲੀਕਾਮ shop ਵਾਲਿਆਂ ਵੱਲੋਂ ਇੱਕ ਵੱਡੇ ਤੌਰ ਤੇ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਟੈਲੀਕਾਮ shop ਵਾਲੇ ਪੁੱਜੇ ਔਰ ਇਸ ਮੀਟਿੰਗ ਵਿੱਚ ਲਾਧੂਕਾ ਅੱਡੇ ਵਾਲੇ ਵੀ ਪਹੁੰਚੇ ਔਰ ਇਸ ਮੀਟਿੰਗ ਦੇ ਵਿੱਚ ਇੱਕ ਸਾਂਝੇ ਤੌਰ ਤੇ ਇਕੱਠੀ ਯੂਨੀਅਨ ਬਣਾਈ ਗਈ। ਯੂਨੀਅਨ ਦਾ ਮੁੱਖ ਮੰਤਵ ਇਹ ਸੀ, ਕਿਸੇ ਨਾਲ ਟੈਲੀਕਾਮ ਨਾਲ ਵਾਧਾ ਹੁੰਦਾ ਹੈ ਜਾਂ ਕੋਈ ਚੋਰੀ ਹੁੰਦੀ ਹੈ ਤਾਂ ਇਕੱਠੇ ਹੋ ਕੇ ਉਸ ਮੁਸੀਬਤ ਦਾ ਸਾਹਮਣਾ ਕੀਤਾ ਜਾਵੇ, ਉਸ ਨੂੰ ਇਨਸਾਫ ਦਿਵਾਇਆ ਜਾਵੇ। ਔਰ ਇਸ ਮੀਟਿੰਗ ਵਿੱਚ ਕੁਝ ਟੈਲੀਕਾਮ ਦੀਆਂ ਜਿਹੜੀਆਂ ਚੀਜ਼ਾਂ ਸੀ, ਉਹਨਾਂ ਦੇ ਰੇਟ ਵੀ ਫਿਕਸ ਕੀਤੇ ਗਏ ਔਰ ਇਸ ਮੀਟਿੰਗ ਦੇ ਵਿੱਚ ਪ੍ਰਧਾਨ ਸਚਿਨ ਨਾਰੰਗ ਜੀ ਨੂੰ ਬਣਾਇਆ ਗਿਆ ਹੈ ਔਰ ਕੈਸ਼ੀਅਰ ਰਮਨ ਗਾਬਾ ਜੀ ਨੂੰ ਬਣਾਇਆ ਗਿਆ ਹੈ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ ਨਿਊਜ਼ ਚੈਨਲ। ਜੀ ਵੀਰ ਜੀ, ਇਹ ਜਿਹੜੀ ਯੂਨੀਅਨ ਕਿੱਥੇ ਬਣਾਈ ਗਈ ਹੈ ਤੇ ਕਿਉਂ ਬਣਾਈ ਗਈ ਹੈ?
ਵੀਰ ਜੀ, ਇਹ ਯੂਨੀਅਨ ਮੰਡੀ ਲਾਧੂਕਾ ਮੋਬਾਈਲ ਦੁਕਾਨਾਂ ਨੇ ਬਣਾਈ ਜਿਆਦਾ ਯੂਨੀਅਨ ਨਵੀਂ।
ਜੀ।
ਅੱਗੇ ਚਾਰ ਪੰਜ ਸਾਲ ਹੋ ਗਏ ਕੋਈ ਯੂਨੀਅਨ ਨਹੀਂ ਹੈਗੀ ਸੀ। ਹੁਣ ਸਾਰੇ ਦੁਕਾਨਦਾਰ ਸਹਿਮਤੀ ਨਾਲ ਯੂਨੀਅਨ ਬਣਾਈ ਗਈ ਹੈ। ਸਚਿਨ ਨੂੰ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਜੀ।
ਜੀ।
ਵਾਈਸ ਪ੍ਰਧਾਨ ਏਕੇ ਤੇ ਚੇਅਰਮੈਨ ਸਾਡੇ ਪੁਰਸ਼ੋਤਮ ਜੀ, ਕੈਸ਼ੀਅਰ ਰਮਨ ਗਾਬਾ ਜੀ ਨੇ। ਕੋਈ ਵੀ ਕਿਸੇ ਦੁਕਾਨਦਾਰ ਨਾਲ ਕੋਈ ਵੀ ਗੱਲ ਉੱਨੀ ਇੱਕੀ ਹੁੰਦੀ ਤਾਂ ਸਾਡੇ ਯੂਨੀਅਨ ਦੇ ਪ੍ਰਧਾਨ ਜੀ ਨਾਲ ਖੜੇ ਨੇ, ਪੂਰੀ ਯੂਨੀਅਨ ਨਾਲ ਖੜੂਗੀ ਉਹਨਾਂ ਦੇ।
ਅੱਛਾ।
ਲਾਸਟ ਸੰਡੇ ਦੁਕਾਨ ਬੰਦ ਰਿਹਾ ਕਰੂਗੀ ਜੀ।
ਜੀ।
ਕਿਸੇ ਨਾਲ ਵੀ ਕੁਝ ਰੇਟ ਫਾਈਨਲ ਕੀਤੇ ਗਏ ਨੇ। ਕੋਈ ਵੀ ਕਿਸੇ ਨਾਲ ਕੋਈ ਚੋਰੀ ਠੱਗੀ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ, ਸਾਰੀ ਯੂਨੀਅਨ ਇੱਕ ਦੂਸਰੇ ਨਾਲ ਸਾਥ ਖੜੀ ਹੈ।
ਆ ਹੋਰ ਕੀ ਏਜੰਡੇ ਉਚਾਰੇ ਗਏ ਅੱਜ ਮੀਟਿੰਗ ਦੇ ਇਸ ਤੋਂ ਇਲਾਵਾ?
ਮੇਨ ਜੀ ਸਭ ਕਹਿ ਰਹੇ ਸੀ ਕਿ ਲਾਸਟ ਸੰਡੇ ਮੇਨ ਬੰਦ ਕਰਨਾ ਹੈ, ਗਰਮੀ ਦੇ ਦਿਨ ਨੇ। ਕੁਝ ਰੇਟ ਫਾਈਨਲ ਸੀ, ਆਪਸ 'ਚ ਡਿਸਕਸ ਕਰਦੇ ਸੀ ਦੁਕਾਨਦਾਰ, ਕੋਈ ਕਹਿੰਦਾ ਘੱਟ ਲਗਾ ਰਿਹਾ, ਕੋਈ ਵੱਧ ਲਗਾ ਰਿਹਾ। ਕੁਝ ਉਸ ਵਾਸਤੇ ਕੁਝ ਲੋਕਾਂ ਜਿਵੇਂ ਮੋਬਾਈਲ ਦਾ ਕੰਮ ਹੈ ਜੀ, ਹਰੇਕ ਨਾਲ ਕਿਸੇ ਨਾਲ ਕੋਈ ਵੱਧ ਘੱਟ ਗੱਲਬਾਤ ਹੋ ਜਾਂਦੀ ਹੈ, ਉਹਦੇ ਵਾਸਤੇ ਹਰੇਕ ਨਾਲ ਸਾਰਿਆਂ ਨਾਲ ਵਿਚਾਰ ਕਰਕੇ ਉਹਦਾ ਸੁਲਝਾ ਕਰਨ ਵਾਸਤੇ।
ਸਾਡੇ ਇੱਥੇ ਮੀਟਿੰਗ ਹੋਈ ਹੈ ਜੀ ਲਾਧੂਕਾ ਮੰਡੀ ਦੇ ਵਿੱਚ, ਤਾਂ ਜਿੰਨੇ ਵੀ ਸਾਡੇ ਟੈਲੀਕਾਮ ਸਾਰੇ ਹੀ ਇਕੱਠੇ ਹੋਏ ਨੇ, ਮੀਟਿੰਗ ਕਰਕੇ ਯੂਨੀਅਨ ਬਣਾਈ ਗਈ ਹੈ, ਤਾਂ ਬੜੀ ਖੁਸ਼ੀ ਦੀ ਗੱਲ ਹੈ। ਬੜੇ ਟਾਈਮ ਬਾਅਦ ਸਾਡੇ ਇੱਥੇ ਮੀਟਿੰਗ ਹੋਈ ਹੈ। ਲੋੜ ਸੀ ਸਾਨੂੰ ਮੀਟਿੰਗ ਦੀ। ਸਾਡਾ ਕੋਈ ਰੌਲਾ ਪੈ ਜਾਂਦਾ, ਸਾਡੀ ਕੋਈ ਚੋਰੀ ਹੋ ਜਾਂਦੀ ਹੈ, ਸਾਡਾ ਕੋਈ ਪੁਲਿਸ ਥਾਣੇ ਤੇ ਕੰਮ ਹੁੰਦਾ ਹੈ, ਤਾਂ ਸਾਡੀ ਕੋਈ ਬਾਂਹ ਹੀ ਨਹੀਂ ਫੜਦਾ, ਸਾਡੀ ਗੱਲ ਸੁਣਦਾ ਹੀ ਕੋਈ ਨਹੀਂ। ਜਿਹੜੇ ਜਿਹੜੇ ਭਰਾ ਦੀ ਚੋਰੀ ਹੁੰਦੀ, ਜਿਹੜੇ ਭਰਾ ਨਾਲ ਵਾਧਾ ਹੁੰਦਾ, ਉਹ ਬਸ ਆਪ ਘਰੇ ਹੀ ਇਕੱਲਾ ਬੈਠ ਜਾਂਦਾ ਹੈ। ਤਾਂ ਬਹੁਤ ਵਧੀਆ ਗੱਲ ਹੈ, ਸਾਰੇ ਵੀਰ ਵਧਾਈ ਦੇ ਪਾਤਰ ਨੇ। ਮੀਟਿੰਗ ਹੋਈ ਹੈ, ਯੂਨੀਅਨ ਬਣ ਚੁੱਕੀ ਹੈ, ਸਾਰੇ ਵੀਰਾਂ ਨੂੰ ਵਧਾਈ ਹੈ। ਤਾਂ ਅਸੀਂ ਅੱਗੇ ਤੋਂ ਰਲ ਮਿਲ ਕੇ ਸਾਰੇ ਕੰਮ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ। ਵੀਰ ਜੀ, ਸਾਡੇ ਚੈਨਲ ਨੂੰ like, subscribe, follow and share ਜ਼ਰੂਰ ਕਰ ਦਿਓ। ਤੁਹਾਡੇ ਸਪੋਰਟ ਦੀ ਲੋੜ ਹੈ। ਧੰਨਵਾਦ ਜੀ।